ਇਹ ਤਸਵੀਰਾਂ ਵੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਕਿ ਕਿਵੇਂ ਰਾਹ ਜਾਂਦਾ ਹੈ ਬਿਰਧ, ਜਿਸ ਤੇ ਇਸ ਪਸ਼ੂ ਦੇ ਵੱਲੋਂ ਅਚਾਨਕ ਹਮਲਾ ਕਰ ਦਿੱਤਾ ਜਾਂਦਾ ਹੈ। ਦਰਅਸਲ ਗਲੀ ਦੇ ਵਿੱਚੋਂ ਲੰਘ ਰਹੇ ਇਸ ਬਜ਼ੁਰਗ ਵਿਅਕਤੀ ਤੇ ਇਸ ਸਾਂਢ ਦੇ ਵੱਲੋਂ ਅਟੈਕ ਕੀਤਾ ਗਿਆ ਤੇ ਵੇਖੋ ਕਿਵੇਂ ਇਸ ਨੂੰ ਚੱਕ ਕੇ ਹਵਾ ਦੇ ਵਿੱਚ ਉਛਾਲ ਦਿੱਤਾ ਜਾਂਦਾ ਹੈ। ਕਈ ਫੁੱਟ ਉੱਤੇ ਉਛਲਿਆ ਇਹ ਬਿਰਧ ਸ਼ਖਸ ਜਿਹੜਾ ਹੈ ਸੜਕ ਤੇ ਮੂਧੇ ਮੂੰਹ ਜਾ ਡਿੱਗਿਆ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਇਹ ਜਿਹੜੇ ਅਵਾਰਾ ਪਸ਼ੂ ਨੇ ਹੁਣ ਲੋਕਾਂ ਦੇ ਲਈ ਜਾਨ ਦਾ ਖਤਰਾ ਬਣਦੇ ਜਾ ਰਹੇ ਨੇ। ਆਏ ਦਿਨ ਹਾਦਸੇ ਹੁੰਦੇ ਨੇ ਤੇ ਰਹਿੰਦਾ ਖੁੰਦਾ ਅਜਿਹੇ ਇਸ ਤਰੀਕੇ ਦੇ ਨਾਲ ਹੀ ਇਹ ਪਸ਼ੂ ਲੋਕਾਂ ਤੇ ਅਟੈਕ ਕਰ ਦਿੰਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਇਹ ਸੀਸੀਟੀਵੀ ਵੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਤੇ ਤੁਸੀਂ ਵੀ ਸੋਚੋਗੇ ਕਿ ਆਖਰ ਗਲੀਆਂ ਦੇ ਵਿੱਚੋਂ ਲੰਘਣਾ ਸੁਰੱਖਿਅਤ ਵੀ ਹੈ ਜਾਂ ਫਿਰ ਨਹੀਂ। ਦਰਅਸਲ ਇਹ ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਨੂੰ ਸਾਂਢ ਦੇ ਵੱਲੋਂ ਚੁੱਕ ਕੇ ਕਈ ਫੁੱਟ ਉੱਚੇ ਉਛਾਲ ਦਿੱਤਾ ਜਾਂਦਾ ਹੈ ਤੇ ਮੁੱਦੇ ਮੂੰਹ ਇਹ ਬੰਦਾ ਸੜਕ ਤੇ ਜਾ ਡਿੱਗਿਆ। ਇਸ ਦਾ ਕੀ ਹਾਲ ਹੋਇਆ ਹੋਣਾ ਹੈ, ਇਹ ਤਾਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ। ਇਹ ਤਸਵੀਰਾਂ ਵੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਕਿ ਕਿਵੇਂ ਰਾਹ ਜਾਂਦਾ ਹੈ ਬਿਰਧ, ਜਿਸ ਤੇ ਇਸ ਪਸ਼ੂ ਦੇ ਵੱਲੋਂ ਅਚਾਨਕ ਹਮਲਾ ਕਰ ਦਿੱਤਾ ਜਾਂਦਾ ਹੈ। ਦਰਅਸਲ ਗਲੀ ਦੇ ਵਿੱਚੋਂ ਲੰਘ ਰਹੇ ਇਸ ਬਜ਼ੁਰਗ ਵਿਅਕਤੀ ਤੇ ਇਸ ਸਾਂਢ ਦੇ ਵੱਲੋਂ ਅਟੈਕ ਕੀਤਾ ਗਿਆ ਤੇ ਵੇਖੋ ਕਿਵੇਂ ਇਸ ਨੂੰ ਚੱਕ ਕੇ ਹਵਾ ਦੇ ਵਿੱਚ ਉਛਾਲ ਦਿੱਤਾ ਜਾਂਦਾ ਹੈ। ਕਈ ਫੁੱਟ ਉੱਤੇ ਉਛਲਿਆ ਇਹ ਬਿਰਧ ਸ਼ਖਸ ਜਿਹੜਾ ਹੈ ਸੜਕ ਤੇ ਮੂਧੇ ਮੂੰਹ ਜਾ ਡਿੱਗਿਆ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਇਹ ਜਿਹੜੇ ਅਵਾਰਾ ਪਸ਼ੂ ਨੇ ਹੁਣ ਲੋਕਾਂ ਦੇ ਲਈ ਜਾਨ ਦਾ ਖਤਰਾ ਬਣਦੇ ਜਾ ਰਹੇ ਨੇ। ਆਏ ਦਿਨ ਹਾਦਸੇ ਹੁੰਦੇ ਨੇ ਤੇ ਰਹਿੰਦਾ ਖੁੰਦਾ ਅਜਿਹੇ ਇਸ ਤਰੀਕੇ ਦੇ ਨਾਲ ਹੀ ਇਹ ਪਸ਼ੂ ਲੋਕਾਂ ਤੇ ਅਟੈਕ ਕਰ ਦਿੰਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਇਹ ਸੀਸੀਟੀਵੀ ਵੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਤੇ ਤੁਸੀਂ ਵੀ ਸੋਚੋਗੇ ਕਿ ਆਖਰ ਗਲੀਆਂ ਦੇ ਵਿੱਚੋਂ ਲੰਘਣਾ ਸੁਰੱਖਿਅਤ ਵੀ ਹੈ ਜਾਂ ਫਿਰ ਨਹੀਂ। ਦਰਅਸਲ ਇਹ ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਨੂੰ ਸਾਂਢ ਦੇ ਵੱਲੋਂ ਚੁੱਕ ਕੇ ਕਈ ਫੁੱਟ ਉੱਚੇ ਉਛਾਲ ਦਿੱਤਾ ਜਾਂਦਾ ਹੈ ਤੇ ਮੁੱਦੇ ਮੂੰਹ ਇਹ ਬੰਦਾ ਸੜਕ ਤੇ ਜਾ ਡਿੱਗਿਆ। ਇਸ ਦਾ ਕੀ ਹਾਲ ਹੋਇਆ ਹੋਣਾ ਹੈ, ਇਹ ਤਾਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ। ਇਹ ਤਸਵੀਰਾਂ ਵੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਕਿ ਕਿਵੇਂ ਰਾਹ ਜਾਂਦਾ ਹੈ ਬਿਰਧ, ਜਿਸ ਤੇ ਇਸ ਪਸ਼ੂ ਦੇ ਵੱਲੋਂ ਅਚਾਨਕ ਹਮਲਾ ਕਰ ਦਿੱਤਾ ਜਾਂਦਾ ਹੈ। ਦਰਅਸਲ ਗਲੀ ਦੇ ਵਿੱਚੋਂ ਲੰਘ ਰਹੇ ਇਸ ਬਜ਼ੁਰਗ ਵਿਅਕਤੀ ਤੇ ਇਸ ਸਾਂਢ ਦੇ ਵੱਲੋਂ ਅਟੈਕ ਕੀਤਾ ਗਿਆ ਤੇ ਵੇਖੋ ਕਿਵੇਂ ਇਸ ਨੂੰ ਚੱਕ ਕੇ ਹਵਾ ਦੇ ਵਿੱਚ ਉਛਾਲ ਦਿੱਤਾ ਜਾਂਦਾ ਹੈ। ਕਈ ਫੁੱਟ ਉੱਤੇ ਉਛਲਿਆ ਇਹ ਬਿਰਧ ਸ਼ਖਸ ਜਿਹੜਾ ਹੈ ਸੜਕ ਤੇ ਮੂਧੇ ਮੂੰਹ ਜਾ ਡਿੱਗਿਆ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਇਹ ਜਿਹੜੇ ਅਵਾਰਾ ਪਸ਼ੂ ਨੇ ਹੁਣ ਲੋਕਾਂ ਦੇ ਲਈ ਜਾਨ ਦਾ ਖਤਰਾ ਬਣਦੇ ਜਾ ਰਹੇ ਨੇ। ਆਏ ਦਿਨ ਹਾਦਸੇ ਹੁੰਦੇ ਨੇ ਤੇ ਰਹਿੰਦਾ ਖੁੰਦਾ ਅਜਿਹੇ ਇਸ ਤਰੀਕੇ ਦੇ ਨਾਲ ਹੀ ਇਹ ਪਸ਼ੂ ਲੋਕਾਂ ਤੇ ਅਟੈਕ ਕਰ ਦਿੰਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਇਹ ਸੀਸੀਟੀਵੀ ਵੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਤੇ ਤੁਸੀਂ ਵੀ ਸੋਚੋਗੇ ਕਿ ਆਖਰ ਗਲੀਆਂ ਦੇ ਵਿੱਚੋਂ ਲੰਘਣਾ ਸੁਰੱਖਿਅਤ ਵੀ ਹੈ ਜਾਂ ਫਿਰ ਨਹੀਂ। ਦਰਅਸਲ ਇਹ ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਨੂੰ ਸਾਂਢ ਦੇ ਵੱਲੋਂ ਚੁੱਕ ਕੇ ਕਈ ਫੁੱਟ ਉੱਚੇ ਉਛਾਲ ਦਿੱਤਾ ਜਾਂਦਾ ਹੈ ਤੇ ਮੁੱਦੇ ਮੂੰਹੇ ਬੰਦਾ ਸੜਕ ਤੇ ਜਾ ਡਿੱਗਿਆ। ਇਸ ਦਾ ਕੀ ਹਾਲ ਹੋਇਆ ਹੋਣਾ ਹੈ, ਇਹ ਤਾਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ।